ਪਰਮਾਤਮਾ ਦੇ ਬਹੁਤ ਸਾਰੇ ਗੁਣ ਆ, ਕਹਿਣੀ ਕਥਨੀ ਤੋਂ ਬਾਹਰ ਆ। ਉਹਨਾਂ ਦੇ ਵਿੱਚੋਂ ਇੱਕ ਗੁਣ ਜਿਹੜਾ ਕਿ ਧਿਆਨ ਕਰਦੇ ਆ, ਨਾਮ ਜਪਦੇ ਆ, ਮੁੱਕਦੀ ਗੱਲ ਕਿ ਜਿਹੜੇ ਪ੍ਰੇਮ ਵਾਲੇ ਸੋਧੇ ਆ, ਪਰ ਕਈਆਂ ਨੂੰ ਇਹ ਗੁਣ ਬਾਰੇ ਪਤਾ ਨਹੀਂ। ਮੈਂ ਗੱਲ ਕਰ ਰਿਹਾ ਪ੍ਰੇਮ ਵਾਲਿਆਂ ਦੀ, ਪ੍ਰੇਮਾ ਭਗਤੀ ਦੀ ਗੱਲ ਕਰਦਾ। ਸਾਡੀ ਨਹੀਂ ਬਣਦੀ ਆ ਗਿਣਤੀਆਂ ਮਿਣਤੀਆਂ ਵਾਲਿਆਂ ਨਾਲ, ਕਿਉਂਕਿ ਬੁੱਲ੍ਹੇ ਸ਼ਾਹ ਕਹਿੰਦਾ, ਪੱਥਰ ਜਿਹਨ ਗੁਲਾਬ ਨਹੀਂ ਹੁੰਦੇ, ਕੋਰੇ ਵਰਕੇ ਕਿਤਾਬ ਨਹੀਂ ਹੁੰਦੇ, ਜਿੱਥੇ ਲਾ ਲਈਏ ਯਾਰੀ ਬੁੱਲ੍ਹਿਆ, ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ। ਜਿੱਥੇ ਪਿਆਰ ਹੀ ਪੈ ਗਿਆ ਉੱਥੇ ਹਿਸਾਬ ਕਿਤਾਬ ਥੋੜ੍ਹੀ ਰਹਿ ਜਾਂਦਾ। ਗੁਣ ਤਾਂ ਬਹੁਤ ਹੈ, ਪਰ ਇੱਕ ਗੁਣ ਵਿਸ਼ੇਸ਼ ਗੁਣਾਂ ਦੇ ਵਿੱਚ ਇਹ ਆਉਂਦਾ ਕਿ ਪਰਮਾਤਮਾ ਗੈਰਤ ਵਾਲਾ, ਉਹ ਬਿਨਾਂ ਬੁਲਾਏ ਆਉਂਦਾ ਨਹੀਂ, ਗੈਰਤ ਆ, ਉਹ ਬਿਨਾਂ ਬੁਲਾਏ ਨਹੀਂ ਆਉਂਦਾ, ਉਹਨੂੰ ਬੁਲਾਉਣਾ ਪੈਂਦਾ। ਪ੍ਰਸ਼ਾਦਾ ਰੱਖਿਆ, ਬੇਨਤੀ ਕਰਨੀ ਪਏਗੀ, ਛਕੋ। ਦਰਸ਼ਨਾਂ ਦੀ ਤਾਂਘ ਹੈ, ਬੇਨਤੀ ਕਰਨੀ ਪਊਗੀ, ਬਿਨਾਂ ਬੁਲਾਇਆ ਨਹੀਂ ਹੋਇਆ ਉਹਨੇ ਆਉਣਾ। ਇਹ ਗੱਲ ਦਾ ਖਾਸ ਖਿਆਲ ਰੱਖੋ।